Nahar punjabi vlogs 'ਚ ਤੁਹਾਡਾ ਸਵਾਗਤ ਆ ਜੀ। ਅੱਜ ਮੈਂ ਤੁਹਾਨੂੰ ਇੱਕ ਸਪੈਸ਼ਲ ਔਰ ਇੱਕ ਜ਼ਰੂਰੀ ਸੂਚਨਾ ਦੇਣ ਜਾ ਰਿਹਾ। ਇਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਗੌਰਵ ਉਹਰੀ ਪੁੱਤਰ ਜਸਪਾਲ ਵਾਸੀ ਪਿੰਡ ਜਾਗੋਵਾਲ ਬੇਟ ਦਾ ਰਹਿਣ ਵਾਲਾ ਤੇ ਇਹ ਕੋਈ ਅੱਠ ਨੌਂ ਦਿਨ ਤੋਂ ਘਰੋਂ ਗਾਇਬ ਵਾ। ਇਸ ਨੂੰ ਮੈਂਟਲੀ ਐਬਸੈਂਟ ਆ, ਕਹਿਣ ਦਾ ਭਾਵ ਕਿ ਦਿਮਾਗ ਦੇ ਵਿੱਚ ਪ੍ਰੋਬਲਮ ਆ ਤੇ ਸਿਹਤੋਂ ਵਧੀਆ ਵਾ ਤੇ ਉਮਰ ਘੱਟ ਤੋਂ ਘੱਟ ਤੀਹ ਸਾਲ ਆ। ਇਹ ਅੱਠ ਨੌਂ ਦਿਨ ਤੋਂ ਕ- ਘਰੋਂ ਗਾਇਬ ਵਾ ਤੇ ਹਜੇ ਤੱਕ ਇਹਦਾ ਕੋਈ ਪਤਾ ਨਹੀਂ ਲੱਗਾ। ਇਹਦੀ ਸੂਚਨਾ ਜਿਹੜੀ ਇਹਨਾਂ ਦੀ ਮਾਤਾ ਕਿਰਨ ਉਹ ਦੇਣ ਵਾਸਤੇ ਆਈ ਆ। ਜੇਕਰ ਕਿਸੇ ਨੂੰ ਇਹਦੀ ਇਤਲਾਹ ਮਿਲੇ ਤਾਂ ਤੁਸੀਂ ਮੇਰੇ ਨਾਲ, ਮੈਂ ਆਪਣਾ ਨੰਬਰ ਦੇ ਦਿੰਦਾ, ਉਸ 'ਤੇ ਚੁਰਾਨਵੇਂ ਛੇ ਅਠਵੰਜਾ ਬਵੰਜਾ ਜ਼ੀਰੋ ਬਵੰਜਾ 'ਤੇ ਸੰਪਰਕ ਕਰ ਸਕਦੇ ਹੋ। ਅਤੇ ਹੁਣ ਅਸੀਂ ਗੱਲ ਕਰਾਂਗੇ ਇਹਨਾਂ ਦੀ ਮਾਤਾ ਕਿਰਨ ਦੇ ਨਾਲ। ਹਾਂਜੀ, ਤੁਹਾਡਾ ਨਾਂ ਕਿਰਨ ਹੈ ਜੀ?
ਹਾਂਜੀ।
ਤੁਹਾਡਾ ਬੇਟਾ ਜਿਹੜਾ ਵਾ ਉਹ ਅ, ਕਿੰਨੇ ਦਿਨਾਂ ਤੋਂ ਗਾਇਬ ਆ?
ਨੌ ਤਰੀਕ ਦੀ।
ਕਿੰਨੇ ਦਿਨ ਹੋ ਗਏ ਆ?
ਅੱਜ ਨੌ ਦਿਨ ਹੋ ਗਏ।
ਤੇ ਕੋਈ ਤੁਸੀਂ ਉਹਨੂੰ- ਉਹਦੀ ਕਿਤੇ ਉਹਦੀ ਢੂੰਡ ਜਾਂ ਕਿਸੇ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ?
ਨਹੀਂ।
ਨਹੀਂ ਲੱਭਿਆ ਨਹੀਂ ਕਿਤੇ?
ਨਹੀਂ ਲੱਭੇ।
ਨਹੀਂ, ਮਤਲਬ ਕਿ ਅੱਗੇ ਵੀ ਘਰੋਂ ਚਲੇ ਜਾਂਦਾ ਜਾਂ?
ਹਾਂਜੀ, ਅੱਗੇ ਵੀ ਚੱਲ ਜਾਂਦਾ ਘਰੋਂ ਤੇ ਅੱਗੇ ਦੋ ਵਾਰੀ ਲੈ ਆਂਦਾ ਸੀ।
ਆ ਇਹ ਤੁਸੀਂ ਲਿਆਂਦਾ ਸੀ, ਪਰ ਹਜੇ ਤੁਸੀਂ ਉਹਦੀ ਕੋਈ ਸਾਣ ਛਾਣਬੀਣ ਨਹੀਂ ਕੀਤੀ ਕਿ ਕਿੱਥੇ ਆ?
ਹਾਂਜੀ। ਨਹੀਂ ਕੀਤੀ।
ਤੇ ਤੁਹਾਨੂੰ ਤਾਂ ਕੋਸ਼ਿਸ਼ ਕਰਨੀ ਚਾਹੀਦੀ ਸੀ ਕਿ ਛਾਣਬੀਣ ਕਰਦੇ ਕਿ ਤੁਹਾਡਾ ਇੱਕ ਜਵਾਨ ਲੜਕਾ ਵਾ, ਤੀਹ ਸਾਲ ਉਹਦੀ ਉਮਰ ਵਾ।
ਹਾਂਜੀ।
ਤੇ ਕਿਉਂਕਿ ਉਹਦੀ ਢੂੰਡ ਕਰਨਾ ਚਾਹੀਦਾ, ਕਿਉਂਕਿ ਹਾਲਾਤ ਠੀਕ ਨਹੀਂ ਆ, ਉਹਦੀ ਖੋਜ ਕਰਨੀ ਚਾਹੀਦੀ ਆ। ਤੇ ਤੁਸੀਂ ਕੀ ਪ੍ਰਸ਼ਾਸਨ ਕੋਲ ਮੰਗ ਕਰੋਗੇ ਕਿ ਜਾਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਘਰ ਆ ਜਾਏ ਬਸ।
ਕਿ ਘਰ ਆ ਜੇ?
ਹਾਂਜੀ।
ਕਿਉਂਕਿ ਇੱਕ ਜਵਾਨ ਪੁੱਤਰ ਆ ਇਹ ਤੇ ਅ, ਮਾਂ ਦੀ ਇਹੋ ਹੀ ਫਰਿਆਦ ਆ ਕਿ ਜੇ ਕਿਸੇ ਨੂੰ ਇਹ ਅ, ਗੌਰਵ ਉਹਰੀ ਮਿਲੇ, ਤੁਸੀਂ ਇਸ ਨੂੰ ਇਹਦੀ ਫੋਟੋ ਅਸੀਂ ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਨੂੰ ਇਹ ਕਿਤੇ ਮਿਲਦਾ ਤਾਂ ਪਲੀਜ਼ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਚੁਰਾਨਵੇਂ ਛੇ ਅਠਵੰਜਾ ਬਵੰਜਾ ਜ਼ੀਰੋ ਬਵੰਜਾ 'ਤੇ ਸੰਪਰਕ ਕਰ ਸਕਦੇ ਹੋ, ਕਿਉਂਕਿ ਇੱਕ ਮਾਂ ਦੀ ਫਰਿਆਦ ਆ ਕਿ ਇਹੀ ਇਹਦਾ ਸ- ਅ, ਸਹਾਰਾ ਵਾ ਤੇ ਕੁਝ ਦਿਮਾਗੀ ਨੁਕਸ ਹੋਣ ਦੇ ਕਾਰਨ ਇਹ ਘਰੋਂ ਚਲਿਆ ਗਿਆ।
ਹਾਂਜੀ। ਹਾਂਜੀ।
ਤੇ ਸੋ ਮੇਰੀ ਫਿਰ ਦੁਬਾਰਾ ਬੇਨਤੀ ਆ, ਜੇਕਰ ਕਿਸੇ ਨੂੰ ਕਿਸੇ ਵੀ ਜਗ੍ਹਾ 'ਤੇ ਇਹ ਮਿਲਦਾ ਹੈ ਤਾਂ ਤੁਰੰਤ ਸਾਡੇ ਨਾਲ ਸੰਪਰਕ ਕੀਤਾ ਜਾਵੇ। ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਧੰਨਵਾਦ।
ਮੇ- ਮੇਰੀ ਦੁਬਾਰਾ ਫਿਰ ਬੇਨਤੀ ਆ ਕਿ ਤੁਸੀਂ ਇਸ ਨੂੰ ਲੱਭਣ ਤੇ ਸਾਡੀ ਵਿੱਚ ਮਦਦ ਕਰੋ, ਕਿਉਂਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਵਿੱਚ ਪਹੁੰਚ ਜਾਵੇ ਅਤੇ ਲੋਕ ਇਸ ਬੇਟੇ ਨੂੰ ਜੋ ਗੌਰਵ ਉਹਰੀ ਆ, ਇਹ ਇਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਇਹ ਇਹਦਾ ਪਤਾ ਅ, ਗੌਰਵ ੳਉਹਰੀ ਪੁੱਤਰ ਜਸਪਾਲ, ਪਿੰਡ ਜਾਗੋਵਾਲ ਬੇਟ, ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ। ਸੰਪਰਕ ਕਰੋ ਚੁਰਾਨਵੇਂ ਛੇ ਅਠਵੰਜਾ ਬਵੰਜਾ ਜ਼ੀਰੋ ਬਵੰਜਾ।